ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮੇਸ਼ਰ ਨੇ ਮਾਤਲੋਕ ਦੇ ਵਿੱਚ ਅਪਾਰ ਕਿਰਪਾ ਕੀਤੀ। ਜਿੰਨਾ ਚਿਰ ਪਰਮਾਤਮਾ ਧਰਤੀ ਤੇ ਇੱਕ ਅਜਿਹੇ ਰੂਪ ਵਿੱਚ ਖੇਲ ਨਹੀਂ ਕਰਦੇ, ਓਨਾ ਚਿਰ ਭਗਤਾਂ ਦਾ ਲੇਖ ਨਹੀਂ ਬਣਦਾ। ਪਰਮੇਸ਼ਰ ਨੇ ਮਾਤਲੋਕ ਦੇ ਵਿੱਚ ਭਗਤਾਂ ਨੂੰ ਮਾਣ ਦੇ ਦਿੱਤਾ ਤੇ ਪਰਮੇਸ਼ਰ ਨਿਮਾਣਿਆਂ ਦਾ ਮਾਣ ਹੈ। ਪਰਮੇਸ਼ਰ ਨੇ ਆਪਣੇ ਭਗਤਾਂ ਨੂੰ ਆਪਣੇ ਲੇਖੇ ਲਾ ਲਿਆ ਤੇ ਭਗਤਾਂ ਨੂੰ ਮਾਤ ਲੋਕ ਵਿੱਚ ਵਡਿਆਈ ਦੇ ਦਿੱਤੀ। ਤੁਸੀਂ ਮੇਰੇ ਤੇ ਮੈਂ ਤੁਹਾਡਾ, ਦੋਹਾਂ ਦਾ ਇੱਕੋ ਘਰ ਬਾਰ, ਭਗਤ ਦੁਆਰਾ ਸੋਭਾ ਪਾਈ। ਪਰਮੇਸ਼ਰ ਨੇ ਭਗਤਾਂ ਨੂੰ ਮਾਣ ਦਿੱਤਾ। ਅੱਜ ਦਾ ਦਿਵਸ ਵੀਰ ਅਮਰਜੀਤ ਸਿੰਘ 9 ਅਗਸਤ ਨੂੰ ਇਸੇ ਦਿਨ ਮਾਤ ਲੋਕ ਆਇਆ ਸੀ ਪਰਤ। ਇਸ ਦਿਨ ਵੀਰ ਅਮਰਜੀਤ ਸਿੰਘ ਦੀ ਆਯੂ 36 ਸਾਲ ਦੀ ਸੀ। ਅਗਸਤ ਮੁਨੀ ਦੀ ਖਾਹਿਸ਼ ਨੂੰ ਪੂਰਿਆਂ ਕਰਨ ਵਾਸਤੇ ਪਰਮੇਸ਼ਵਰ ਨੇ ਨਿਵੇਕਲੀ ਖੇਲ ਕੀਤੀ। ਸਤਯੁਗ ਤਾਰ ਦਾ ਪ੍ਰਤੀਕ ਵੀਰ ਅਮਰਜੀਤ ਸਿੰਘ ਅਮਰ, ਜੋ ਹਮੇਸ਼ਾ ਹੀ ਅਮਰ ਰਹੇਗਾ। ਇੱਕ ਸਿੱਖਿਆ ਪ੍ਰਭੂ ਨੇ ਦੇ ਦਿੱਤੀ, ਵੇਖਿਓ ਤੁਸੀਂ ਭਗਤ ਬੱਚੇ ਬਣਨਾ, ਜਗਤ ਬੱਚਿਆਂ ਨੂੰ ਮੈਂ ਮਾਣ ਵਡਿਆਈ ਨਹੀਂ ਦਿੰਦਾ। ਜੇ ਬਣਨਾ ਤੇ ਬਣਿਓ ਭਗਤ ਬੱਚੇ। ਵੀਰ ਅਮਰਜੀਤ ਸਿੰਘ ਅਮਰ, ਵੀਰ ਸੁਰਜੀਤ ਸਿੰਘ ਸੁਰਜੀਤ, ਜਿਨ੍ਹਾਂ ਨੂੰ ਪਰਮੇਸ਼ਵਰ ਨੇ ਅਨੇਕਾਂ ਹੀ ਮਾਣ ਦਿੱਤੇ। ਪਰਮਾਤਮਾ ਦੀ ਅਗੰਮ ਅਥਾਹ ਗਾਥਾ ਨੂੰ ਸਰਬਹਰ ਸੰਗਤ ਜੀ ਕਦੀ ਅੱਖਾਂ ਤੋਂ ਓਹਲੇ ਨਹੀਂ ਕੀਤਾ ਜਾ ਸਕਦਾ। ਜੇ ਪਰਮਾਤਮਾ ਆਇਆ, ਪਰਮੇਸ਼ਵਰ ਆਏ ਤੇ ਉਹਨਾਂ ਨੇ ਆ ਕੇ ਮਾਤ ਲੋਕ ਦੇ ਵਿੱਚ ਲੈਣੇ ਦੇਣੇ ਵੀ ਪੂਰੇ ਕੀਤੇ। ਬਿਨਾਂ ਪਰਮਾਤਮਾ ਤੋਂ ਕੋਈ ਭਗਤਾਂ ਦਾ ਲੈਣਾ ਦੇਣਾ ਦੇ ਸਕਦਾ ਨਹੀਂ ਸੀ। ਇਸੇ ਤਰ੍ਹਾਂ ਹੀ ਵਿਦੇਸ਼ੀ ਟੂਰ ਦੇ ਉੱਪਰ ਵੀਰ ਅਮਰਜੀਤ ਸਿੰਘ ਨੂੰ 9 ਕਾਰਡ ਖੜਨ ਦਾ ਹੁਕਮ ਦੇ ਦਿੱਤਾ। 9 ਕਾਰਡਾਂ ਦਾ ਇੱਕੋ ਵਿਸ਼ਾ ਰੱਖਿਆ, ਜਿਨ੍ਹਾਂ ਨੂੰ ਕਾਰਡ ਦੇ ਉੱਪਰ ਉਰਦੂ ਦੇ ਵਿੱਚ ਲਾਲ ਸਿਆਹੀ ਦੇ ਨਾਲ ਲਿਖਿਆ ਗਿਆ। ਇਹ ਅਜਿਹੇ ਪੱਖ ਨੇ ਜਿਨ੍ਹਾਂ ਨੂੰ ਅਸੀਂ ਇੱਧਰ ਉੱਧਰ ਨਹੀਂ ਕਰ ਸਕਦੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਵੀਰ ਅਮਰਜੀਤ ਸਿੰਘ ਨੂੰ ਹਰੇ ਰੰਗ ਦਾ ਸੂਟ ਪਵਾ ਕੇ, ਕਮਰ ਕੱਸਾ ਬਣਵਾ ਕੇ, ਸਿੰਘਾਸਨ ਦੇ ਕੋਲ ਖੜਾ ਕੇ ਕਿ ਚਾਰੋਂ ਕੁੰਟ ਮੇਰੇ ਭਗਤਾਂ ਦੀ ਸ਼ਕਲ ਦੇਖਣੀ, ਨਾ ਮੈਂ ਬਦਲਾਂ ਨਾ ਮੇਰੇ ਭਗਤ ਜਾਣ ਬਦਲ, ਬਦਲਾ ਸਭ ਦੀ ਝੋਲੀ ਆਪੇ ਪਾਏ। ਮੇਰੇ ਭਗਤਾਂ ਦੀ ਸ਼ਕਲ ਦੇਖ, ਕਿਉਂਕਿ ਪਰਮੇਸ਼ਵਰ ਨੇ ਫਰਮਾਨ ਕੀਤਾ ਕਿ ਮੈਂ ਸਮੇਂ ਦੇ ਅਨੁਸਾਰ ਗੱਲ ਕਰਦਾ ਹਾਂ, ਸਮੇਂ ਦੇ ਅਨੁਸਾਰ ਹੀ ਮੈਂ ਲੈਣਾ ਦੇਣਾ। ਇਸੇ ਤਰ੍ਹਾਂ ਹੀ ਹਜ਼ੂਰ ਸ਼ਹਿਨਸ਼ਾਹ ਜੀ ਨੇ ਹੁਕਮ ਦੇ ਦਿੱਤਾ ਕਿ ਐ ਗੁਰਮੁਖੋ, ਮਾਤਾ ਜੀ ਬਿਸ਼ਨ ਕੌਰ ਵੱਲੋਂ ਕਿ ਇਹ ਸਾਰੇ ਸਰਬਹਰ ਸੰਗਤ ਦੀ ਮਾਂ ਜੀ ਹੈ। ਸਰਬਹਰ ਸੰਗਤ ਕੋਲੋਂ ਉਸ ਵਕਤ ਬਾਹਾਂ ਖੜੀਆਂ ਕਰਵਾਈਆਂ ਜਦੋਂ ਵੀਰ ਅਮਰਜੀਤ ਸਿੰਘ ਤੇ ਵੀਰ ਸਰਜੀਤ ਸਿੰਘ ਵੱਲੋਂ ਕਿ ਜੋ ਇਹਨਾਂ ਦਾ ਪਿਤਾ ਉਹ ਤੁਹਾਡਾ ਪਿਤਾ ਹੈ। ਉਸ ਵਕਤ ਸਾਰੀ ਸੰਗਤ ਕੋਲੋਂ ਦੋਵੇਂ ਦੋਵੇਂ ਬਾਹਾਂ ਉੱਪਰ ਕਰਵਾਈਆਂ ਕਿ ਮੈਂ ਕੋਈ ਫਰਕ ਨਹੀਂ ਰੱਖਿਆ, ਮੈਂ ਤੁਹਾਨੂੰ ਇੱਕ ਰੂਪ ਦੇ ਦਿੱਤਾ ਹੈ। ਮਾਤਾ ਜੀ ਬਿਸ਼ਨ ਕੌਰ ਵੱਲੋਂ ਸਾਰੇ ਕਹੋ ਹਾਂਜੀ, ਇਹ ਸਾਡੀ ਮਾਂ ਜੀ, ਇਹ ਸਾਡੀ ਮਾਂ ਜੀ ਹੈ। ਇਸ ਕਰਕੇ ਉਸ ਵਕਤ ਪਰਮੇਸ਼ਵਰ ਨੇ ਸਾਰਿਆਂ ਕੋਲੋਂ ਬਾਹਾਂ ਖੜੀਆਂ ਕਰਵਾਈਆਂ, ਕਿਉਂਕਿ ਜਿਹੜਾ ਭਗਤ ਹੁੰਦਾ ਪਰਮੇਸ਼ਰ ਦਾ, ਉਹ ਸੰਸਾਰ ਦੇ ਵਿੱਚੋਂ ਕਦੀ ਜਾਂਦਾ ਹੀ ਨਹੀਂ। ਉਸ ਦਾ ਜੀਵਨ ਸੰਸਾਰ ਵਿੱਚ ਜਾਣ ਤੋਂ ਬਾਅਦ ਸ਼ੁਰੂ ਹੁੰਦਾ ਹੈ। ਹਰ ਬਾਣੀ ਅਨੁਸਾਰ ਕਿ ਮੇਰਾ ਭਗਤ ਦਾ ਜੀਵਨ ਸੰਸਾਰ ਵਿੱਚ ਜਾਣ ਤੋਂ ਬਾਅਦ ਸ਼ੁਰੂ ਹੁੰਦਾ ਹੈ। ਸਰਬਹਰ ਸੰਗਤ ਜੀ, ਇਹੀ ਸੱਚੇ ਸਤਿਗੁਰ ਦੀ ਵਡਿਆਈ ਹੈ ਕਿ ਪਰਮੇਸ਼ਵਰ ਆਪਣੇ ਆਪ ਭਗਤਾਂ ਨੂੰ ਮਾਣ ਦਿੰਦੇ ਨੇ। ਇਸੇ ਤਰ੍ਹਾਂ ਹੀ ਸਰਬਹਰ ਸੰਗਤ ਜੀ, ਅੱਜ ਰੱਖੜੀ ਦਾ ਵੀ ਉਹ ਤਿਉਹਾਰ ਹੈ ਜਿਸ ਨੂੰ ਪਰਮੇਸ਼ਵਰ ਨੇ ਮਾਣ ਦਿੱਤਾ। ਇਹ ਵਿਹਾਰ ਇੱਕ ਐਸੇ ਰੂਪ ਦੇ ਵਿੱਚ ਸ਼ੁਰੂ ਹੋਇਆ। ਹਜ਼ੂਰ ਸ਼ਹਿਨਸ਼ਾਹ ਜੀ ਨੇ ਇਸ ਵਕਤ ਇੱਕ ਅਜਿਹੇ ਰੂਪ ਦੇ ਵਿੱਚ ਟੂਰ ਸ਼ੁਰੂ ਕੀਤਾ ਕਿ ਦਿੱਲੀ, ਪਹਿਲਾਂ ਮਾਲਵੇ ਦੇ ਟੂਰ ਤੋਂ ਹਜ਼ੂਰ ਸ਼ਹਿਨਸ਼ਾਹ ਜੀ ਗਏ, ਦਿੱਲੀ ਪਹੁੰਚ ਗਏ। ਦਿੱਲੀ ਹਜ਼ੂਰ ਸ਼ਹਿਨਸ਼ਾਹ ਜੀ ਨੇ ਦਿੱਲੀ ਤੋਂ ਬਾਅਦ ਹਜ਼ੂਰ ਸ਼ਹਿਨਸ਼ਾਹ ਜੀ ਗਵਾਲੀਅਰ ਪਹੁੰਚੇ, ਗੁਰਸਿੱਖ ਅਜਮੇਰ ਦੇ ਸਿੰਘ ਦੇ ਘਰ। ਉਹਨਾਂ ਦੇ ਘਰ ਤੋਂ ਬਾਅਦ ਹਜ਼ੂਰ ਸ਼ਹਿਨਸ਼ਾਹ ਜੀ ਫਿਰ ਮੰਗਲ ਸਿੰਘ ਦੇ ਗ੍ਰਹਿ ਭੋਪਾਲ ਪਹੁੰਚੇ।
20 ਸਾਵਣ ਨੂੰ ਹਜ਼ੂਰ ਸ਼ਹਿਨਸ਼ਾਹ ਜੀ ਅਟਾਰਸੀ ਪਹੁੰਚੇ। ਵੀਰ ਜੋਗਿੰਦਰ ਸਿੰਘ ਦੇ ਘਰ, ਵੀਰ ਹਰਦਿੱਤ ਸਿੰਘ, ਵੀਰ ਸੁਰਿੰਦਰ ਸਿੰਘ, ਵੀਰ ਜਸਵੰਤ ਸਿੰਘ ਦੇ ਗ੍ਰਹਿ, ਪਟੋਲਾ ਬਾਈ ਸਿੰਧੀ ਦੇ ਗ੍ਰਹਿ, ਚਮਨ ਲਾਲ ਦੇ ਗ੍ਰਹਿ, ਪ੍ਰੇਮਵਤੀ ਦੇ ਗ੍ਰਹਿ, ਅਮਰਜੀਤ ਕੌਰ ਦੇ ਗ੍ਰਹਿ, ਪਾਰੂਮਲ ਦੇ ਗ੍ਰਹਿ ਇਟਾਰਸੀ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ। ਇਸ ਤੋਂ ਬਾਅਦ ਹਜ਼ੂਰ ਸ਼ਹਿਨਸ਼ਾਹ ਜੀ ਗੁਰਸਿੱਖ ਅਰਜਨ ਸਿੰਘ ਦੇ ਗ੍ਰਹਿ ਨਾਗਪੁਰ ਪਹੁੰਚ ਗਏ। ਨਾਗਪੁਰ ਤੋਂ ਅੱਗੇ ਭਲਈ ਤੇ ਦੁਰਗ ਪਹੁੰਚ ਗਏ। ਇਹ ਇਕੱਠਾ ਹੀ ਟੂਰ ਜਿਉਂ ਮਾਲਵੇ ਤੋਂ ਸ਼ੁਰੂ ਹੋਇਆ, ਦਿੱਲੀ, ਦਿੱਲੀ ਤੋਂ ਅੱਗੇ ਟੂਰੇ ਸਾਵਣ ਮਹੀਨੇ ਦਾ ਚੱਲਿਆ। ਹਜ਼ੂਰ ਸ਼ਹਿਨਸ਼ਾਹ ਜੀ ਨੇ 25 ਸਾਵਣ, 26 ਸਾਵਣ ਗੁਰਮੁਖ ਸਿੰਘ ਦੇ ਗ੍ਰਹਿ ਭਲਈ ਦੇ ਵਿੱਚ ਹੀ ਵਿਹਾਰ ਹੋਇਆ। 27 ਸਾਵਣ ਨੂੰ ਕਰਤਾਰ ਸਿੰਘ ਦੇ ਗ੍ਰਹਿ ਦੁਰਗ ਵਿਹਾਰ ਹੋਇਆ। 27 ਸਾਵਣ ਨੂੰ ਹਜ਼ੂਰ ਸ਼ਹਿਨਸ਼ਾਹ ਜੀ ਨੇ ਫਿਰ ਇੱਥੇ ਹੀ ਵਿਹਾਰ ਕੀਤਾ। 28 ਸਾਵਣ ਸ਼ਹਿਨਸ਼ਾਹੀ ਸੰਮਤ 9 ਨੂੰ ਜਬਲਪੁਰ ਰੱਖੜੀ ਵਾਲੇ ਦਿਨ ਰੱਖੜੀ ਬੰਨ੍ਹਣ ਸਮੇਂ ਮਹਾ ਸਿੰਘ ਦੇ ਘਰ ਵਿਹਾਰ ਹੋਇਆ। ਹਜ਼ੂਰ ਸ਼ਹਿਨਸ਼ਾਹ ਜੀ ਦਾ ਇਹ ਟੂਰ ਤਕਰੀਬਨ 15-16 ਦਿਨ ਦਾ ਇਹ ਟੂਰ ਸੀਗਾ। ਉਸ ਵਕਤ ਟੂਰ ਤੇ ਹਜ਼ੂਰ ਸ਼ਹਿਨਸ਼ਾਹ ਜੀ ਦਿੱਲੀ ਤੋਂ ਅੱਗੇ ਇਹ ਸਾਰਾ ਟੂਰ ਟ੍ਰੇਨ ਤੇ ਹੀ ਕੀਤਾ। ਹਜ਼ੂਰ ਸ਼ਹਿਨਸ਼ਾਹ ਜੀ ਨੇ ਮਾਣ ਦੇ ਦਿੱਤਾ। ਇਸ ਦੇ ਵਿੱਚ ਲੇਖ ਚੱਲਦਾ ਹੈ ਹਨਵੰਤ ਦਾ, ਸ਼੍ਰੀ ਰਾਮ ਜੀ ਦਾ। ਇਸ ਲੇਖ ਨੂੰ ਹਨਵੰਤ ਨੇ ਰਾਮ ਨੂੰ ਬੰਨੀ ਰੱਖੀ, ਦੁਮ ਦਬਾ ਕੇ ਦਿੱਤੀ ਹਿਲਾਈਆ, ਫੇਰ ਹੱਸ ਕੇ ਕਿਹਾ ਮੈਂ ਤੇਰੀ ਸੀਆ ਨਾਲੋਂ ਚੰਗੀ ਸਖੀ, ਹਾਸੇ ਵਿੱਚ ਸੁਣਾਈਆ, ਨਾਲੇ ਮਿਲਾ ਕੇ ਅੱਖ ਵਿੱਚ ਅੱਖੀ, ਇਸ਼ਾਰਾ ਅੱਖੀਆਂ ਨਾਲ ਕਰਾਈਆ, ਤੂੰ ਸਰਬ ਧਾਰ ਪਖੀ ਭਾਖਿਆ ਦੇ ਦਰੜਾਈਆ। ਸਰਬਹਰ ਸੰਗਤ ਜੀ, ਇਹ ਰੱਖੜੀ ਦਾ ਲੇਖ ਕਾਫੀ ਲੰਬਾ ਹੈ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਮਾਣ ਦੇ ਦਿੱਤਾ। ਉਸ ਵਕਤ ਇੱਕ ਬ੍ਰਾਹਮਣ ਆ ਗਿਆ ਜਿਸ ਦਾ ਨਾਂ ਨੱਥੂ ਸੀ। ਉਸ ਵਕਤ ਬ੍ਰਾਹਮਣ ਨੇ ਜਦੋਂ ਰੱਖੜੀ ਬੰਨ੍ਹਣੀ ਚਾਹੀ, ਇਸ ਦਾ ਵੀ ਕਾਫੀ ਲੇਖ ਹੈ ਕਿ ਕਿਸ ਤਰ੍ਹਾਂ ਉਹਦਾ ਪਿਛਲਾ ਜਨਮ ਜੋਗਿੰਦਰ ਦਾ ਸੀ। ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਵਕਤ ਇੱਕ ਅਜਿਹੇ ਰੂਪ ਵਿੱਚ ਰੱਖੀ ਕਹੇ, ਜਿਸ ਵੇਲੇ ਰਾਮ ਦੇ ਗੁੱਟ ਨਾਲ ਗਈ ਛੂਹ, ਜਿਸ ਵੇਲੇ ਰੱਖੀ, ਮੈਂ ਵਿੱਚੋਂ ਦੋ ਦੋ ਲਾਈਨਾਂ ਹੀ ਪੜੂੰਗੀ। ਰਾਮ ਦੇ ਗੁੱਟ ਨਾਲ ਗਈ ਛੂਹ, ਖੁਸ਼ੀਆਂ ਵਿੱਚ ਬਣਾਈ ਆ, ਮੈਨੂੰ ਐ ਦਿਸਿਆ ਜਿਉਂ ਹਾਜ਼ਰ ਹੋਇਆ ਵਸ਼ਿਸ਼ਟ ਗੁਰੂ, ਵਿਸ਼ਵ ਦਾ ਰੰਗ ਰੰਗਾਈਆ, ਉਸਨੇ ਮਿੱਠਾ ਲਾਇਆ ਰਾਮ ਦੇ ਮੂੰਹ, ਖੁਸ਼ੀਆਂ ਸ਼ਗਨ ਮਨਾਈਆ।
ਰਾਮ ਨੂੰ ਰਾਮ ਰੂਪ ਸਮਝਿਆ ਹੂ ਬਹੂ, ਇੱਕੋ ਰਾਮ ਨਜ਼ਰੀ ਆਈਆ। ਫੇਰ ਕਿਹਾ ਤੂੰ ਹੀ ਤੂੰ ਤੇਰੀ ਬੇਪਰਵਾਹੀਆ, ਝੱਟ ਨਜ਼ਰੀ ਆਇਆ ਧਰੂ ਪ੍ਰਹਿਲਾਦ ਨਾਲ ਮਿਲਾਈਆ। ਫੇਰ ਹਨੂਮੰਤ ਨੇ ਆਪਣੇ ਸੀਨੇ ਦਾ ਪਾੜ ਕੇ ਖੂਹ ਅੰਮ੍ਰਿਤ ਦਿੱਤਾ ਜਨਾਈਆ। ਫੇਰ ਵਿਖਾ ਕੇ ਬੈਗਾਨੀ ਜੂਹ ਜੰਗਲਾਂ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਕਰਨੀ ਕਾਰ ਕਮਾਈਆ। ਉਸ ਵਕਤ ਜਿਹੜਾ ਬ੍ਰਾਹਮਣ ਸੀ ਨਾਥੀ, ਜਿਸ ਨੂੰ ਨੱਥੂ ਕਹਿ ਕੇ ਵੀ ਉਸ ਵੇਲੇ ਬੋਲਿਆ, ਉਸ ਵਕਤ ਉਸਨੇ ਕਿਹਾ ਕਿ ਤੂੰ ਰਾਮ ਜੀ ਨੂੰ ਕਿ ਤੂੰ ਮੇਰਾ ਜਜਮਾਨ, ਤੇਰੇ ਦਰ ਤੇ ਵਧਾਈ ਵੱਜੀ ਆ, ਮੈਂ ਤੇ ਗਰੀਬ ਨਿਮਾਣਾ ਅਨਾਥੀ ਆ ਤੇ ਤੂੰ ਅਨਾਥ ਅਨਾਥਾਂ ਦਾ ਪਰਮੇਸ਼ਵਰ, ਤੂੰ ਸਹਾਈ ਹੋ ਜਾਣਾ। ਝੱਟ ਹਨੂਵੰਤ ਕਿਹਾ ਤੂੰ ਮੇਰੀ ਮੰਨ ਆਖੀ, ਸਹਿਜ ਨਾਲ ਸੁਣਾਈਆ, ਗੁੱਸਾ ਨਾ ਕਰੀਂ ਗੁਸਤਾਖੀ, ਭੇਵ ਭੇਤ ਜਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਦ ਆਪਣਾ ਹੁਕਮ ਵਰਤਾਈਆ। ਉਸ ਵਕਤ ਉਸਨੇ ਬ੍ਰਾਹਮਣ ਨੇ ਕਿਹਾ ਕਿ ਰੱਖੜੀ ਬੰਨ੍ਹਣਾ ਮੇਰਾ ਧਰਮ ਹੈ, ਇਹ ਰੀਤੀ ਪਿਛਲੀ ਚਲੀ ਆਈ ਆ ਤੇ ਮੈਂ ਇਹ ਰੱਖੜੀ ਜ਼ਰੂਰ ਬੰਨ੍ਹਣੀ, ਇਹ ਮੇਰਾ ਧਰਮ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਵੇਲੇ ਹਰ ਬਾਣੀ ਦੇ ਵਿੱਚ ਫਰਮਾਨ ਕੀਤਾ ਕਿ ਇਹ ਜੋ ਰੱਖੜੀ ਦਾ ਤਿਉਹਾਰ ਅੱਜ ਜਬਲਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਇਸ ਦੀ ਮਹਾਨਤਾ ਕੀ ਹੈ ਤੇ ਕਿਉਂ ਮਨਾਇਆ ਗਿਆ। ਨੱਥੂ ਦਾ ਲੈਣਾ ਦੇਣਾ ਦਿੱਤਾ ਬ੍ਰਾਹਮਣ ਦਾ, ਜੋਗਿੰਦਰ ਦਾ। ਉਸ ਤੋਂ ਬਾਅਦ ਇਹ ਲੇਖ ਅੱਗੇ ਚਲਿਆ ਗਿਆ ਕਿ ਪਰਮੇਸ਼ਵਰ ਨੇ ਉਸ ਵਕਤ ਇੱਕ ਅਜਿਹੇ ਰੂਪ ਦੇ ਵਿੱਚ ਭੇਟਾ ਕਬੂਲ ਕਰ ਲਈ ਕਿ ਇਹ ਜੋ ਤਿਉਹਾਰ ਹੈ ਜਿਸ ਨੂੰ ਸੰਸਾਰ ਦੇ ਵਿੱਚ ਮੈਂ ਮਾਣ ਦਿੱਤਾ ਹੈ, ਇਹ ਕਿਸ ਦਾ ਤਿਉਹਾਰ ਹੈ? ਇਹ ਇੱਕ ਭੈਣ ਤੇ ਭਰਾ ਦਾ ਤਿਉਹਾਰ ਹੈ, ਇਹ ਇੱਕ ਭਗਤ ਤੇ ਭਗਵਾਨ ਦੇ ਲੈਣੇ ਦੇਣੇ ਦਾ ਤਿਉਹਾਰ ਹੈ। ਭਗਵਾਨ ਨੇ ਉਸ ਵਕਤ ਆਪਣਿਆਂ ਭਗਤਾਂ ਦੇ ਲੇਖ ਦਿੱਤੇ ਕਿ ਹੇ ਭਗਤੋ, ਇਹ ਮੈਂ ਤੁਹਾਡਾ ਲੇਖ ਦੇ ਦਿੱਤਾ ਹੈ, ਕਿਉਂਕਿ ਪਰਮਾਤਮਾ ਤੋਂ ਬਿਨਾਂ ਕੋਈ ਲੈਣਾ ਦੇਣਾ ਦੇ ਸਕਦਾ ਨਹੀਂ ਸੀਗਾ। ਉਸ ਵਕਤ ਇੱਕ ਹੋਰ ਅਗੰਮੀ ਖੇਲ ਹੋਈ, ਜਿਸ ਦੇ ਵਿੱਚ ਪਰਮਾਤਮਾ ਨੇ ਇੱਕ ਨਿਰਗੁਣ ਤਾਰ ਰੂਪ ਦੇ ਵਿੱਚ ਅਗੰਮ ਅਥਾਹ ਦੀ ਉਸ ਗਾਥਾ ਨੂੰ ਇੱਕ ਅਜਿਹਾ ਰੂਪ ਦਿੱਤਾ, ਕਿਉਂਕਿ ਪਰਮਾਤਮਾ ਹੈ ਨਿਰਗੁਣ ਤੇ ਸਰਗੁਣ ਇੱਕ ਰੂਪ, ਉਸ ਦੇ ਵਿੱਚ ਕਦੇ ਅੰਤਰ ਕੋਈ ਆਇਆ ਹੀ ਨਹੀਂ। ਆਪੇ ਹੀ ਮੈਂ ਨਿਰਗੁਣ, ਆਪੇ ਹੀ ਮੈਂ ਸਰਗੁਣ ਹਾਂ। ਉਸ ਗੱਲ ਨੂੰ ਮਾਤ ਲੋਕ ਵਿੱਚ ਮੁਖਾਤਮ ਕਰਕੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਦਿੱਤਾ ਕਿ ਨਿਰਗੁਣ ਤੇ ਸਰਗੁਣ ਮੇਰਾ ਇੱਕ ਰੂਪ ਹੈ, ਇਸ ਦੇ ਵਿੱਚ ਕਦੀ ਕੋਈ ਅੰਤਰ ਆਇਆ ਹੀ ਨਹੀਂ। ਕਿਉਂ ਨਹੀਂ ਅੰਤਰ ਆਉਂਦਾ? ਕਿ ਜਿਹੜਾ ਭਗਵਾਨ ਹੈ ਉਹ ਤੇ ਹਰ ਘਟ ਦੀਆਂ ਜਾਣਨ ਵਾਲਾ ਹੈ। ਸਰਬ ਹਰ ਸੰਗਤ ਜੀ, ਇਸ ਦੇ ਵਿੱਚ ਇਹੀ ਹੈ ਕਿ ਭਗਵਾਨ ਨੇ ਆ ਕੇ ਭਗਤਾਂ ਦੇ ਲੈਣੇ ਦੇਣੇ ਦੇ ਦਿੱਤੇ ਤੇ ਸੰਸਾਰ ਵਿੱਚ ਦੋ ਤਿਉਹਾਰਾਂ ਨੂੰ ਮਾਣ ਦੇ ਦਿੱਤਾ, ਇੱਕ ਭਗਤ ਤੇ ਭਗਵਾਨ ਨੂੰ, ਇੱਕ ਭੈਣ ਤੇ ਭਰਾ ਨੂੰ। ਹਜ਼ੂਰ ਸ਼ਹਿਨਸ਼ਾਹ ਜੀ ਨੇ ਲਾਈਨਾਂ 'ਚ ਬਹੁਤ ਸੋਹਣਾ ਵਿਸਥਾਰ ਦਿੱਤਾ, ਪਰ ਹੁਣ ਸਮੇਂ ਦੀ ਥੋੜ੍ਹੀ ਜਿਹੀ ਘਾਟ ਹੈ। ਇਸੇ ਕਰਕੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਵਕਤ ਇੱਕ ਹੋਰ ਖੇਲ ਖੇਲਿਆ ਕਿ ਉਸ ਵਕਤ ਰੱਖੀ ਕਹੇ ਮੇਰੀ ਉਸ ਨੂੰ ਨਮੋ ਨਮੋ ਨਮਸਕਾਰ, ਡੰਡਾਵਤ ਬੰਦਨਾ ਵਿੱਚ ਸੀਸ ਨਵਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਾਧੇ ਆਪਣਾ ਰੰਗ ਰੰਗਾਈਆ। ਸੀਤਾ ਏ ਰਾਮ ਰੱਖੀ ਕਿਹੜੀ ਤਾਰ, ਰੱਖੜੀ ਕੀ ਵਡਿਆਈਆ। ਉਧਰੋਂ ਝੱਟ ਛਤਰੀ ਜਿੰਦੂ ਖੇਡਦਾ ਆਇਆ ਸ਼ਿਕਾਰ, ਭੱਜਿਆ ਵਾਹੋ ਦਾਈਆ। ਨੇੜੇ ਪੁੱਜ ਕੇ ਪਹਿਲੋਂ ਸੀਤਾ ਨੂੰ ਕੀਤੀ ਨਮਸਕਾਰ, ਫੇਰ ਰਾਮ ਵੱਲ ਤਕਾਈਆ। ਉਸ ਵੇਲੇ ਜਿੰਦੂ ਸ਼ਿਕਾਰੀ ਭੱਜ ਕੇ ਆਇਆ ਤੇ ਉਸ ਰੱਖੜੀ ਵਾਲੇ ਦਿਨ ਤੇ ਉਸ ਵੇਲੇ ਉਹਨੇ ਪਹਿਲਾਂ ਆ ਕੇ ਸੀਤਾ ਜੀ ਨੂੰ ਨਮਸਕਾਰ ਕਰ ਦਿੱਤੀ ਤੇ ਰਾਮ ਜੀ ਨੂੰ ਬਾਅਦ ਚ ਨਮਸਕਾਰ ਕੀਤੀ। ਉਸ ਵਕਤ ਗੁੱਸਾ ਚੜ੍ਹ ਗਿਆ ਹਨੂਵੰਤ ਨੂੰ। ਹਨੂਵੰਤ ਨੂੰ ਗੁੱਸਾ ਚੜ੍ਹਿਆ, ਉਹ ਕੂਕ ਕਿਆ ਪੁਕਾਰ, ਕਿਉਂ ਮੇਰਾ ਭਗਵਨ ਦਿੱਤਾ ਭੁਲਾਈਆ। ਕਿ ਐ ਜਿੰਦੂ ਸ਼ਿਕਾਰੀ, ਤੂੰ ਮੇਰਾ ਭਗਵਨ ਕਿਉਂ ਭੁਲਾ ਦਿੱਤਾ ਹੈ ਤੇ ਕੀ ਕਾਰਨ ਹੈ ਕਿ ਮੇਰਾ ਭਗਵਨ ਭੁਲਾ ਦਿੱਤਾ ਹੈ? ਇਹ ਰਾਮ ਮੇਰੀ ਸਰਕਾਰ, ਰਾਜਨ ਇੱਕ ਅਖਵਾਈਆ। ਇਹ ਤੇ ਰਾਮ ਮੇਰੀ ਸਰਕਾਰ ਹੈ। ਕੀ ਹੋਇਆ ਜੇ ਅਯੁੱਧਿਆ ਤੋਂ ਆਇਆ ਬਾਹਰ, ਜੰਗਲਾਂ ਵਿੱਚ ਫੇਰਾ ਪਾਈਆ। ਐ ਜਿੰਦੂ, ਕੀ ਹੋ ਗਿਆ ਜੇ ਮੇਰਾ ਭਗਵਾਨ ਸ਼੍ਰੀ ਰਾਮ ਜੀ ਅਯੁੱਧਿਆ ਤੋਂ ਬਾਹਰ ਆ ਗਏ ਨੇ, ਜੰਗਲਾਂ ਦੇ ਵਿੱਚ ਫੇਰੇ ਪਾ ਲਏ ਨੇ, ਪਰ ਤੂੰ ਮਾਣ ਕਿਉਂ ਘੱਟ ਕੀਤਾ, ਤੂੰ ਕਿਉਂ ਨਮਸਕਾਰ ਪਹਿਲਾਂ ਸੀਤਾ ਜੀ ਨੂੰ ਕਰ ਦਿੱਤੀ? ਸੀਤਾ ਇਸ ਦੀ ਨਾਰ, ਪਤ ਪਤਨੀ ਰੂਪ ਬਦਲਾਈਆ, ਬੋਲਿਆ ਨਾਲ ਹੰਕਾਰ ਗੁੱਸੇ ਵਿੱਚ ਜਣਾਈਆ। ਹਨੂਮੰਤ ਉਸ ਵਕਤ ਬਹੁਤ ਗੁੱਸੇ ਵਿੱਚ ਆ ਗਿਆ ਕਿ ਇਸ ਨੇ ਪਹਿਲਾਂ ਸੀਤਾ ਜੀ ਨੂੰ ਨਮਸਕਾਰ ਕਿਉਂ ਕਰ ਦਿੱਤੀ ਹੈ। ਸਰਬ ਹਰ ਸੰਗਤ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ, ਜਿੰਦੂ ਸ਼ਿਕਾਰੀ ਦਾ ਲੇਖ ਭੈਣ ਜੀ ਬਲਵਿੰਦਰ ਨੇ ਉਹਨਾਂ ਦੇ ਨਾਲ ਇਹ ਸਾਰਾ ਲੇਖ ਚੱਲਿਆ, ਕਿਉਂਕਿ ਭੈਣ ਜੀ ਬਲਵਿੰਦਰ ਉਸ ਦਿਨ ਰੱਖੜੀ ਵਾਲੇ ਦਿਨ ਗੁਰਸਿੱਖ ਮਹਾ ਸਿੰਘ ਦੇ ਘਰ ਹਜ਼ੂਰ ਸ਼ਹਿਨਸ਼ਾਹ ਜੀ ਦੇ ਨਾਲ ਟੂਰ ਤੇ ਸਨ। ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਵਕਤ ਭੈਣ ਜੀ ਨੂੰ ਕਿਹਾ ਕਿ ਬਲਵਿੰਦਰ ਜਾਂ ਬਿੰਦਰ, ਇਹਨਾਂ ਚੋਂ ਇੱਕ ਅਲਫਾਜ਼ ਵਰਤਿਆ ਕਿ ਰੱਖੜੀ ਮੈਂ ਵਿਹਾਰ ਤੋਂ ਬਾਅਦ ਸਭ ਤੋਂ ਪਹਿਲਾਂ ਰੱਖੜੀ ਤੂੰ ਮੈਨੂੰ ਬੰਨ੍ਹਣੀ ਹੈ। ਸਰਬ ਹਰ ਸੰਗਤ ਜੀ, ਇਹ ਲੈਣੇ ਦੇਣੇ ਨੇ, ਇਹ ਕੋਈ ਅੱਜ ਦੇ ਵਿਹਾਰ ਨਹੀਂ ਕਿ ਅਸੀਂ ਅੱਜ ਦੇ ਵਿਹਾਰ ਲੈ ਰਹੇ ਹਾਂ। ਭੈਣ ਜੀ ਬਿੰਦਰ ਨੇ ਉਹ ਪੂਰਾ ਟੂਰ ਨਾਲ ਕੱਢਿਆ। ਉਸ ਵਕਤ ਹਜ਼ੂਰ ਸ਼ਹਿਨਸ਼ਾਹ ਜੀ ਨੇ ਜਿਉਂ ਹੀ ਵਿਹਾਰ ਦੀ ਸਮਾਪਤੀ ਹੋਈ, ਹਜ਼ੂਰ ਸ਼ਹਿਨਸ਼ਾਹ ਜੀ ਨੇ ਆਵਾਜ਼ ਮਾਰ ਕੇ ਕਿਹਾ ਕਿ ਆਓ ਰੱਖੜੀ। ਸਰਬ ਹਰ ਸੰਗਤ ਜੀ, ਪਿਛਲੇ ਲੇਖ ਨੂੰ ਨਾ ਭੁਲਾਇਆ ਜਾ ਸਕਦਾ ਹੈ, ਨਾ ਅੱਖੋਂ ਓਹਲੇ ਕੀਤਾ ਜਾ ਸਕਦਾ।
ਕਿ ਮੈਂ ਆਪਣੀ ਮਰਜ਼ੀ ਦਾ ਮੁਖਤਿਆਰ, ਜਿਸ ਨੂੰ ਚਾਹਾਂ ਸੀਸ ਨਵਾਈਆ। ਉਸ ਵੇਲੇ ਜਿੰਦੂ ਨੇ ਕਿਹਾ, ਮੈਂ ਜਿੰਨੂੰ ਮਰਜ਼ੀ ਸੀਸ ਨਵਾ ਲਾਂ। ਹਨੂਮੰਤ ਫੇਰ ਕਿਹਾ ਲਲਕਾਰ ਜ਼ੋਰ ਨਾਲ ਸੁਣਾਈਆ, ਮੇਰਾ ਦਿਲ ਚਾਹੁੰਦਾ ਤੈਨੂੰ ਹੁਣੇ ਦੇਵਾਂ ਮਾਰ, ਗੁਰਜ ਤੇਰੇ ਸੀਸ ਟਿਕਾਈਆ। ਝੱਟ ਰਾਮ ਨੇ ਪ੍ਰੇਮ ਨਾਲ ਕਿਹਾ ਪੁਕਾਰ, ਹਨੂਮੰਤ ਦਿੱਤਾ ਦਰੜਾਈਆ। ਇਹ ਮੇਰਾ ਖੇਲ ਅਪਾਰ, ਜੋ ਹਰ ਹਿਰਦੇ ਵਿੱਚ ਸਮਾਈਆ। ਤੂੰ ਝਗੜਾ ਨਾ ਕਰ ਤਕਰਾਰ, ਗੁੱਸਾ ਨਾ ਕੋਇ ਰਖਾਈਆ। ਫੇਰ ਹਨੂਮੰਤ ਨੇ ਕਿਹਾ, ਇਸ ਪਹਿਲੋਂ ਸੀਤਾ ਦਿੱਤਾ ਅਧਿਕਾਰ, ਤੇਰਾ ਮਾਣ ਗਵਾਈਆ। ਮੈਂ ਵੀ ਭਗਤ ਤੇਰੇ ਚਰਨਾਂ ਕਰਾਂ ਨਮਸਕਾਰ, ਦਰ ਤੇਰੇ ਸੀਸ ਪਾਈਆ। ਹਨੂਮੰਤ ਨੇ ਕਿਹਾ ਕਿ ਮੈਂ ਗੁੱਸੇ ਦੇ ਵਿੱਚ ਹਾਂ, ਇਸ ਨੇ ਪਹਿਲਾਂ ਸੀਤਾ ਜੀ ਨੂੰ ਅਧਿਕਾਰ ਕਿਉਂ ਦਿੱਤਾ ਨਮਸਕਾਰ ਕਰਨ ਦਾ, ਤੇ ਮੈਂ ਵੀ ਹੁਣ ਤੇਰੇ ਚਰਨਾਂ ਵਿੱਚ ਨਮਸਕਾਰ ਕਰਦਾ ਹਾਂ, ਤੇ ਇੱਕ ਬੇਨਤੀ ਮੇਰੀ ਵੀ ਹੁਣ ਮਨਜ਼ੂਰ ਕਰਨੀ। ਹਨੂਮੰਤ ਨੇ ਸ਼੍ਰੀ ਰਾਮ ਜੀ ਨੂੰ ਕਿਹਾ ਕਿ ਮੇਰੀ ਹੁਣ ਇੱਕ ਬੇਨਤੀ ਤੈਨੂੰ ਪ੍ਰਵਾਨ ਕਰਨੀ ਪਵੇਗੀ। ਮੇਰੀ ਬੇਨਤੀ ਮਨਜ਼ੂਰ ਕਰੀਂ ਸਰਕਾਰ, ਮੇਰੇ ਰਾਮ ਰਾਮ ਦੁਹਾਈਆ। ਮੈਂ ਚਾਹੁੰਦਾ ਜਦ ਇਹ ਫੇਰ ਮਿਲੇ ਤੈਨੂੰ, ਇਹਦਾ ਇਸਤਰੀ ਰੂਪ ਹੋਵੇ ਵਿੱਚ ਸੰਸਾਰ। ਭੈਣ ਜੀ ਬਲਵਿੰਦਰ ਵੱਲੋਂ, ਜਿਨ੍ਹਾਂ ਦਾ ਉਹਦਾ ਪਿਛਲਾ ਜਿੰਦੂ ਦਾ ਲੇਖ ਚੱਲਿਆ ਰਿਹਾ ਸੀ ਕਿ ਜਦੋਂ ਵੀ ਇਹਨਾਂ ਨੂੰ ਸੰਸਾਰ ਦੇ ਵਿੱਚ ਜਨਮ ਦੇਣਾ ਤੇ ਇਸਤਰੀ ਦੇ ਰੂਪ ਦੇ ਵਿੱਚ ਹੀ ਸੰਸਾਰ ਦੇ ਵਿੱਚ ਭੇਜਣਾ।
ਪ੍ਰੇਮ ਪਿਆਰ ਸਤਯੁਗ ਦੀ ਮਰਿਆਦਾ ਹੈ।
ਇਹਦਾ ਇਸਤਰੀ ਰੂਪ ਹੋਵੇ ਵਿੱਚ ਸੰਸਾਰ, ਆਪਣਾ ਜਨਮ ਬਦਲਾਈਆ। ਰਾਮ ਨੇ ਹੱਸ ਕੇ ਕਿਹਾ, ਇਹ ਕੀ ਮਾਰਿਆ ਤੀਰ ਅਣਿਆਲ, ਅਣਿਆਲਾ ਦਿੱਤਾ ਚਲਾਈਆ। ਨਾਲੇ ਰਾਮ ਨੇ ਹੱਸ ਕੇ ਕਿਹਾ, ਤੇਰਾ ਲੇਖਾ ਜ਼ਰੂਰ ਪੂਰਾ ਹੋਵੇਗਾ, ਇਹ ਮੇਰਾ ਇਕਰਾਰ। ਰਾਮ ਜੀ ਨੇ ਕਿਹਾ ਕਿ ਮੈਂ ਤੇਰੇ ਹਨੂਮੰਤ, ਤੇਰੇ ਕਹੇ ਹੋਏ ਲੇਖ ਨੂੰ ਮੈਂ ਜ਼ਰੂਰ ਪੂਰਾ ਕਰਾਂਗਾ, ਮੈਂ ਭੁੱਲਦਾ ਨਹੀਂ, ਪਰ ਤੇਰੇ ਬਚਨ ਦਾ ਸਦਕਾ ਹਨੂਮੰਤ, ਤੇਰੇ ਬਚਨ ਦਾ ਸਦਕਾ ਮੈਨੂੰ ਇਹਦਾ ਰੱਖਣਾ ਪਏਗਾ ਅਧਿਕਾਰ। ਤੇਰੇ ਬਚਨ ਦਾ ਸਦਕਾ ਮੈਂ ਜਿੰਦੂ ਸ਼ਿਕਾਰੀ ਦਾ ਅਧਿਕਾਰ ਬਲਵਿੰਦਰ ਕੌਰ ਦੇ ਰੂਪ ਦੇ ਵਿੱਚ ਪੂਰਾ ਕਰਾਂਗਾ। ਰੱਖਣਾ ਪਏਗਾ ਅਧਿਕਾਰ, ਗ੍ਰਹਿ ਆਪਣੇ ਰੰਗ ਰੰਗਾਈਆ। ਮੈਂ ਆਪਣੇ ਗ੍ਰਹਿ ਦੇ ਵਿੱਚ ਇਸ ਨੂੰ ਮਾਣ ਦੇਵਾਂਗਾ ਬਲਵਿੰਦਰ ਕੌਰ ਨੂੰ, ਤੇ ਤੇਰਾ ਕਿਹਾ ਵੀ ਪੂਰਾ ਹੋ ਜਾਵੇਗਾ। ਉਹ ਪੂਰਬ ਲੇਖਾ ਬਲਵਿੰਦਰ ਨੇ ਜਨਮ ਲਿਆ, ਤ੍ਰੇਤਾ ਦੁਆਪਰ ਕਲਯੁਗ ਅੰਤਮ ਦੂਜੀ ਵਾਰ। ਇੱਕ ਵਾਰੀ ਉਸ ਵਕਤ ਜਨਮ ਲਿਆ ਸ਼੍ਰੀ ਰਾਮ ਜੀ ਵੇਲੇ, ਤੇ ਇੱਕ ਜਨਮ ਹੁਣ ਮਾਤ ਲੋਕ ਦੇ ਵਿੱਚ ਆ ਕੇ ਹੁਣ ਪਰਮੇਸ਼ਰ ਨੇ ਆਪ ਕਿਰਪਾ ਕੀਤੀ ਕਿ ਮਾਣ ਦੇ ਦਿੱਤਾ।
ਕਲਯੁਗ ਅੰਤਮ ਦੂਜੀ ਵਾਰ, ਤ੍ਰੈ ਯੁਗ 84 ਵਿੱਚ ਕਦੇ ਨਾ ਆਈਆ। ਜਿਸ ਦਾ ਲੈਣਾ ਦੇਣਾ ਲੇਖਾ ਗਮ ਅਪਾਰ, ਲੇਖੇ ਵਿੱਚ ਦਰੜਾਈਆ। ਜੋਗਿੰਦਰ ਸਿੰਘ ਪਸ਼ੌਰਾ ਸਿੰਘ ਇਸ ਸ਼ਿਕਾਰੀ ਦੇ ਸੀ ਨਾਲ। ਵੀਰ ਜੋਗਿੰਦਰ ਸਿੰਘ ਇਟਾਰਸੀ ਤੋਂ ਗੁਰਸਿੱਖ ਮਾਮਾ ਜੀ ਭਗਤ ਸਿੰਘ ਦੇ ਲੜਕੇ ਤੇ ਵੀਰ ਪਸ਼ੌਰਾ ਸਿੰਘ ਵੇਰਕੇ ਤੋਂ, ਜਿਹੜੇ ਮਹਾਰਾਜ ਦੇ ਬੜੇ ਪਰਪੱਕ ਸਿੱਖ ਸੀ, ਹਰ ਰੋਜ਼ ਵੇਰਕੇ ਤੋਂ ਰੋਜ਼ ਜੇਠੂਵਾਲ ਸਵੇਰੇ 4 ਵਜੇ ਨਮਸਕਾਰ ਕਰਨ ਆਉਣਾ। ਪਿਸ਼ੌਰਾ ਸਿੰਘ ਇਸ ਸ਼ਿਕਾਰੀ ਦੇ ਸੀ ਨਾਲ, ਸਾਥੀ ਹੋ ਕੇ ਸੰਗ ਬਣਾਈਆ। ਇਹਨਾਂ ਵੱਲ ਸਭ ਨੇ ਨਿਗਾਹ ਕੀਤੀ ਏਕਾ ਵਾਰ, ਵਸ਼ਿਸ਼ਟ ਰਾਮ ਹਨੂਵੰਤ ਧਿਆਨ ਲਗਾਈਆ। ਨਾਲੇ ਤਾਲੀ ਮਾਰ ਕੇ ਕਿਹਾ, ਇਹ ਲੈਣਾ ਦੇਣਾ ਕਲਯੁਗ ਅੰਤਮ ਵਾਰ, ਕਲ ਕਲਕੀ ਲੇਖਾ ਪੂਰ ਕਰਾਈਆ। ਸੋ ਵਕਤ ਸੰਜਣਾ ਪਹੁੰਚਿਆ ਆਣ, ਸਭ ਦੀ ਤ੍ਰਿਪਤ ਨਾਲ ਤ੍ਰਿਖਾ ਦਿੱਤੀ ਬੁਝਾਈਆ। ਭੈਣ ਜੀ ਤ੍ਰਿਪਤ ਵੀ ਉਸ ਵਕਤ ਟੂਰ ਤੇ ਨਾਲ ਸੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਨੇਕ ਨੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਭ ਦੀ ਸੁਰਤ ਰਿਆ ਸੰਭਾਲ, ਸੰਭਲ ਬਹਿ ਕੇ ਆਪਣੀ ਦਇਆ ਕਮਾਈਆ। ਸਰਬ ਹਰ ਸੰਗਤ ਜੀ, ਲੇਖ ਕਾਫੀ ਲੰਬੇ ਨੇ ਕਿ ਕਿਸ ਜਗ੍ਹਾ ਤੋਂ ਜਾ ਕੇ ਰੱਖੜੀਆਂ ਖਰੀਦੀਆਂ, ਕਿਸ ਤਰ੍ਹਾਂ ਉਹ ਰੱਖੜੀਆਂ ਲਈਆਂ ਗਈਆਂ ਭੈਣ ਜੀ ਬਲਵਿੰਦਰ ਨੇ, ਤੇ ਕਿਸ ਤਰ੍ਹਾਂ ਮਹਾਰਾਜ ਨੇ ਉਸ ਵਕਤ ਰੱਖੜੀ ਬੰਨ੍ਹਣ ਦਾ ਹੁਕਮ ਦੇ ਦਿੱਤਾ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਦਾ ਹੁਕਮ ਮੰਨਣਾ ਹੀ ਉੱਤਮ ਤੇ ਸ੍ਰੇਸ਼ਟ ਹੈ। ਇਸ ਦੇ ਨਾਲ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ। ਅੱਜ ਸਰਬ ਹਰ ਸੰਗਤ ਜੀ ਤਿਉਹਾਰ ਹੈ। ਸਿੰਘ ਸਰਜੀਤ ਅੱਜ ਬਾਹਰ ਵਿਦੇਸ਼ ਦੇ ਵਿੱਚ ਸੰਗਤਾਂ ਨੂੰ ਇੱਕ ਅਜਿਹੇ ਰੂਪ ਦੇ ਵਿੱਚ ਸੱਚ ਦਾ ਸੰਦੇਸ਼ ਦੇ ਰਹੇ ਨੇ ਕਿ ਜਿੱਥੇ ਕਿ ਇੱਕ ਅਕਾਲਪੁਰਖ ਨੇ ਇੱਕ ਡਿਊਟੀ ਲਾਈ ਹੈ ਕਿ ਜਿੱਥੇ ਵੀ ਮੇਰਾ ਸੰਦੇਸ਼ ਦੇਣਾ, ਹਰ ਆਤਮਾ ਉਸ ਭਗਵਾਨ ਦੀ ਹੈ ਤੇ ਭਗਵਾਨ ਹਰ ਆਤਮਾ ਦਾ ਹੈ। ਉਹ ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਦਾ ਸੱਚ ਦਾ ਸੰਦੇਸ਼ ਦੇਣ ਵਾਸਤੇ ਗਏ ਨੇ। ਸਰਬ ਹਰ ਸੰਗਤ ਜੀ, ਇਹ ਸਮਾਂ ਮਿਲਦਾ ਕਦੀ ਕਦੀ ਜਦੋਂ ਮੈਂ ਕਦੀਮ ਦੇ ਵਿਛੜਿਆਂ ਨੂੰ ਤੁਹਾਡੇ ਇੱਕ ਅਜਿਹੇ ਰੂਪ ਦੇ ਵਿੱਚ ਤੁਹਾਨੂੰ ਆਪਣੇ ਨਾਲ ਮੇਲਿਆ ਹੈ। ਸਰਬ ਹਰ ਸੰਗਤ ਜੀ, ਤੇ ਭੈਣ ਜੀ ਬਲਵਿੰਦਰ ਦਾ ਲੇਖ ਜੋ ਹਜ਼ੂਰ ਸ਼ਹਿਨਸ਼ਾਹ ਜੀ ਨੇ ਇੱਕ ਅਜਿਹੇ ਰੂਪ ਦੇ ਵਿੱਚ ਦਿੱਤਾ ਕਿ ਬਲਵਿੰਦਰ ਮੇਰੇ ਪੁੱਤਿਆ, ਮੇਰਿਆਂ ਪੁੱਤਿਆਂ ਕਰਕੇ ਇੱਕ ਮਾਣ ਦਿੱਤਾ। ਪਰਮੇਸ਼ਵਰ ਦੇ ਦਿੱਤੇ ਹੋਏ ਮਾਣ ਨੂੰ ਇੱਕ ਅਜਿਹੇ ਰੂਪ ਦੇ ਵਿੱਚ ਗੁਰਸਿੱਖ ਦੀ ਅੰਤਰ ਆਤਮਾ ਦੀ ਸੱਚ ਦੀ ਆਵਾਜ਼ ਹੁੰਦੀ ਕਿ ਹੇ ਅਕਾਲਪੁਰਖ, ਤੂੰ ਮੇਰੇ ਤੇ ਇੰਨੀ ਕਿਰਪਾ ਕੀਤੀ ਹੈ, ਇਹ ਭਗਵਾਨ ਦੀ ਕਿਰਪਾ ਹੈ। ਭਗਵਾਨ ਦੀ ਕਿਰਪਾ ਤੋਂ ਬਿਨਾਂ ਸਾਡੇ ਜੀਵਨ ਦੀ ਸੰਸਾਰ ਦੇ ਵਿੱਚ ਕੋਈ ਜਾਂਚ ਰਹਿ ਜਾਂਦੀ ਹੀ ਨਹੀਂ। ਸਰਬਹਰ ਸੰਗਤ ਜੀ, ਇਸ ਦੇ ਨਾਲ ਮੈਂ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਵਿੱਚੋਂ ਖਿਮਾ ਮੰਗਦੀ ਹਾਂ। ਵੀਰ ਅਮਰਜੀਤ ਸਿੰਘ ਅਮਰ ਤੇ ਜੋ ਕਿ ਸਦਾ ਹੀ ਸਾਡੇ ਵਿੱਚ ਅੱਜ ਵੀ ਮੌਜੂਦ ਨੇ, ਇਸ ਗੱਲ ਨੂੰ ਅੱਖਾਂ ਤੋਂ ਓਹਲੇ ਨਹੀਂ ਕੀਤਾ ਜਾਂਦਾ। ਅੱਜ ਸਰਬ ਆਈ ਹੋਈ ਸੰਗਤ ਦਾ ਇੱਕ ਅਜਿਹਾ ਸਤਿਕਾਰ ਹੈ ਕਿ ਪਰਮੇਸ਼ਵਰ ਦੇ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ ਹੁੰਦੀ ਹੈ। ਇਸ ਦੇ ਨਾਲ ਹੀ ਮੈਂ ਸਰਬਹਰ ਸੰਗਤ ਜੀ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ।